ਸੋ ਤੁਹਾਡੇ ਸਾਰਿਆਂ ਨੂੰ ਸਮੁੰਦਰੀ ਹਾਊਸ ਜੀ ਆਇਆਂ ਤੁਸੀ ਦੇਖਿਆ ਕਿ ਅੰਮਰਸਰ ਦੀ ਇਲੈਕਸ਼ਨ ਕੰਪਲੀਟ ਹੋਈ ਆ ਤੇ ਇਥੋਂ ਦੇ ਇਲੈਕਟਰੇਟ ਨੇ ਆਪਣਾ ਡਿਸੀਜਨ ਦਿੱਤਾ ਦਿੱਤਾ ਆ ਤੇ ਹਾਂਜੀ ਮੈਂ ਸਾਰੇ ਵੋਟਰਾਂ ਨੂੰ ਤੇ ਅੰਮਰਸਰੀਆਂ ਨੂੰ ਧੰਨਵਾਦ ਦਿਨਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ 2 ਲੱਖ 6000 ਪਲਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਨੇ ਵੀ ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕর্তਾ ਤੇ ਹੋਰ ਜਿਹੜੇ ਸਪੋਰਟਰ ਸੀ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਗਰਮੀਆਂ ਚ ਡਟ ਕੇ ਸਾਥ ਦਿੱਤਾ ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਾਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ ਕਾਸਟਾ ਹਰਤੇ ਵਿਕਸ਼ਿਤ ਅੰਬਰ ਸਾਹਿਬ ਅੰਬਰ ਸਾਹਿਬ ਦੀ ਪ੍ਰਗਤੀ ਲਈ ਜੋ ਵੀ ਜਿਸ ਤਰ੍ਹਾਂ ਵੀ ਮੈਂ ਹੈਲਪ ਕਰ ਸਕਾਂਗਾ ਮੈਂ ਕਰ ਰਹਾ ਹਾਂ ਕਮੀ ਥੋੜੀ ਸਾਬ ਕਮੀ ਕਿੱਥੇ ਰਹਿ ਗਈ ਹੈ ਪਰ ਇੱਕ ਗੱਲ ਜ਼ਰੂਰ ਦੇਖੀ ਗਈ ਹੈ ਕਿ ਪਹਿਲੋਂ ਹਰਦੀਪ ਸਿੰਘ ਪੁਰੀ ਇਥੋਂ ਚੋਣ ਲੜੇ ਪਰ ਸਭ ਤੋਂ ਵੱਧ VOTING ਜਿਹੜੀ ਹੈ ਤੁਹਾਨੂੰ ਤੁਸੀਂ ਲਈ ਹੈ ਬਹੁਤ ਜ਼ਿਆਦਾ ਵੋਟ ਤੁਹਾਨੂੰ ਪਈ ਹੈ ਐਜ਼ ਅ ਬੀਜਪੀ ਦੇ ਵਿੱਚ ਕਹਿੰਦੇ ਅਮਰਸਰ ਚ ਇੰਨੀ ਵੋਟ ਨਹੀਂ ਪਈ ਤੁਹਾਨੂੰ ਕੀ ਲੱਗਦਾ ਹੈ ਐਜ਼ ਅ ਤੁਸੀਂ ਵੀ ਅਬਜ਼ਰਵ ਕੀਤਾ ਹੋਵੇਗਾ ਕਿ ਕਮੀ ਕਿੱਥੇ ਰਹਿ ਗਈ ਹੈ ਕਿੱਥੇ ਲੋਕਾਂ ਤੱਕ ਤੁਹਾਡੀ ਗੱਲ ਨਹੀਂ ਪਹੁੰਚ ਸਕੀ ਦੇਖੋ ਮੇਰੇ ਤੋਂ ਤਾਂ ਤੁਸੀਂ ਕਿਤੇ ਜ਼ਿਆਦਾ ਐਕਸਪਰਟ ਹੋ ਹੂੰ ਤੋਂ ਨੂੰ ਇਥੋਂ ਦੀ ਪੋਲਿਟਿਕਸ ਦਾ ਪਤਾ ਕਮੀ ਕਿੱਥੇ ਰਹਿ ਗਈ ਵਾਅਦਾ ਕਿੱਥੇ ਹੋਇਆ ਲੇਕਿਨ ਇੱਕ ਗੱਲ ਜ਼ਰੂਰ ਹੈਗੀ ਆ ਕਿ ਐਤ ਕਾਂ ਖਾਸ ਤੌਰ ਤੇ ਪਿਛਲੇ ਤਿੰਨ ਪਾਰਲੀਮੈਂਟਰੀ ਇਲੈਕਸ਼ਨਾਂ 'ਚ ਜਿਹੜੀ ਪਰਸੈਂਟੇਜ ਹਰ ਵਾਰੀ ਕਮ ਸੇ ਕਮ 50% ਪਲੱਸ ਤੋਂ ਜਿੱਦੇ ਰਹੇ ਨੇ ਐਤ ਕਾਂ ਕਾਫੀ ক্লোਜ਼ ਆ ਗਿਆ ਸੀ ਤੇ ਟਾਈਮ ਲਿਨਾਵੀ ਹੋਵੇ ਘੱਟ ਲੱਗਦਾ ਔਰ ਆਊਟਰੀਚ ਕਰਨ ਲਈ ਟਾਈਮ ਤਾਂ ਲੱਗਦਾ ਹੀ ਆ ਆਪਣੇ ਮੈਸੇਜ ਪਹੁੰਚਣ ਲਈ ਵੀ ਟਾਈਮ ਲੱਗਦਾ ਆ ਤੇ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ ਆਪਣੀ ਵਿਜ਼ਨ ਵੀ ਦੱਸੀ ਤੁਹਾਨੂੰ ਵੀ ਸ਼ੇਅਰ ਕੀਤੀ ਤੁਹਾਡੇ ਮਾਧਮ ਥਾੜੀ ਜਾਏਗੀ ਲੇਕਿਨ ਮੇਰਾ ਖਿਆਲ ਤੁਹਾਡੀਆਂ ਵੀ ਪ੍ਰੈਡਿਕਸ਼ਨਾਂ ਥੋੜੀਆਂ ਜੀਆਂ ਰੋਂਗ ਹੋ ਗਈਆਂ ਤੇ ਰਿਜ਼ਲਟ ਕਾਫੀ ਗਲੂਦ ਸੀਗਾ ਮੈਂ ਇੱਕ ਕਿਸੇ মিডিਆ ਵਾਲੇ ਨੇ ਕਿਹਾ ਕਿ ਬੜਾ ਫਰਕ ਸੀ ਮੇਰਾ ਖਿਆਲ ਜਿਆਦਾ ਫਰਕ ਨਹੀਂ ਸੀ ਆਇਆ ਆਪਾਂ ਸਾਰੇ 2 ਲੱਖ ਵਿੱਚ ਹੀ ਸੀਗੇ ਹਾਂ ਹਾਂ ਇਹ ਕਿਸਾਨਾਂ ਨੇ ਕਿਹਾ ਤੁਹਾਨੂੰ ਕਿ ਇਕੱਲੇ ਬੀਜੇਪੀ ਘੱਟ ਜੁੜਦਾ ਤਾਂ ਨਤੀਜੇ ਹੋਰ ਹੁੰਦੇ ਦੇਖੋ ਉਹ ਤੇ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕਿਤੇ ਸੂਝਵਾਨ ਹੋ ਸਮਝਦਾਰ ਹੋ ਐਨਾਲਿਸਟ ਹੋ ਨਹੀਂ ਅਸੀਂ ਤਾਂ ਸਮਝਦਾਰ ਹਾਂ ਨਹੀਂ ਤੁਸੀਂ ਤੁਸੀਂ ਹੋਰ ਸਮਝਦਾਰ ਮੈਨੂੰ ਨੀਕਲ ਕਰੀਅਰ ਬਹੁਤ ਜ਼ਿਆਦਾ ਹੈ ਭਾਈ ਮੈਨੂੰ ਤਾਂ ਮੈਂ ਤਾਂ ਤੁਸੀਂ ਕਹਿੰਦੇ ਹੋ ਬਾਰ ਬਾਰ ਤੁਸੀਂ ਕਹਿੰਦੇ ਪੈਰਾਸ਼ੂਟ ਤਾਂ ਨਹੀਂ ਆਇਆ ਇੱਥੇ ਨਹੀਂ ਅਸੀਂ ਨਹੀਂ ਕਹਿੰਦੇ ਜੀ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਕਹਿੰਦੇ ਸੀ ਬੱਲੇ ਬੱਲੇ ਮੈਂ ਤੇ ਪੰਜਾਬ ਦੇ ਲੋਕਾਂ ਨੂੰ ਜੀ ਫੇ ਤਾਂ 2 ਲੱਖ ਪਲੱਸ ਨੇ ਵੋਟ ਪਾਈ ਤੁਸੀਂ ਆਪ ਹਿਸਾਬ ਲਗਾਓ ਸਟੈਟਿਸਟਿਕ ਦੇਖੋ ਆਪਾਂ ਸਟੈਟਿਸਟਿਕ ਨਾਲ ਗੱਲ ਕਰੀਏ ਆਪਾਂ ਐਵੇਂ ਸਪੈਕੂਲੇਟਿਵ ਗੱਲ ਕਰੀਏ ਤੇ ਅਗਰ ਉਹ ਐਡੀਸ਼ਨ ਹੁੰਦੀ ਆ ਅਰਕਾਂ ਤੇ ਕੀ ਫਰਕ ਪੈਂਦਾ ਸੀ ਪੈਂਦਾ ਸੀ ਕਿ ਨਹੀਂ ਤੇ ਉਹਦੇ ਤੋਂ ਤੁਸੀਂ ਖੁਦ ਐਨਾਲਿਸਿਸ ਕਰੋ ਮੈਂ ਜੂ ਤੁਹਾਨੂੰ ਐਨਾਲਿਸਿਸ ਕਰਕੇ ਦੱਸਾਂ ਕਿ ਭਾਈ ਆਇਆ ਤੁਸੀਂ ਤਾਂ ਹੀ ਮੈਂ ਕਿਹਾ ਕਿ ਤੁਸੀਂ ਸੁਲਮਾਨ ਹੋ ਖੁਦ ਦੇਖ ਸਕਦੇ ਹੋ ਕਿ ਉਹ ਕਨਕਲੂਜਨ ਉਹ ਤੋਂ ਡਰਾ ਕਰੋ ਸਰ ਤੁਹਾਨੂੰ ਨਹੀਂ ਲੱਗਦਾ ਕਿ ਚਲੋ ਤੁਸੀਂ ਸੇਵਾ ਦੇ ਵਿੱਚ ਸੀਗੇ ਹਨ ਜਦੋਂ ਤੁਸੀਂ ਸੇਵਾ ਮੁਕਤ ਹੋ ਉਸ ਤੋਂ ਬਾਅਦ ਆਏ ਤੁਹਾਨੂੰ ਲੱਗਦਾ ਨਹੀਂ ਕਿ ਇਹੋ ਜਿਹੀ ਕਿਰੇ ਸਾਲ ਸਮਾਂ ਪਹਿਲਾਂ ਜਾਂ ਹੋਰ ਸਮਾਂ ਦਿੱਤਾ ਹੁੰਦਾ ਤੇ ਅਮਰ ਸਾਹਿਬ ਦੇ ਲੋਕਾਂ ਨਾਲ ਜ਼ਿਆਦਾ ਕਨੈਕਟ ਕਰ ਪਾਉਂਦੇ ਦੇਖੋ ਇਸ ਤਰ੍ਹਾਂ ਆ ਕਿ ਮੈਂ ਆਪਣੀ ਪ੍ਰਾਈਵੇਟ ਸੇਵਾ ਤੇ ਕਰਦਾ ਨਹੀਂ ਸੀ ਪਾਣ ਸਰਕਾਰੀ ਸੇਵਾ ਕਰਦਾ ਸੀ ਜਦੋਂ ਕੋਵਿਡ ਹੋਇਆ ਭਾਰਤ ਦੇ ਬੱਚੇ ਆਏ ਉਹ ਚੰਬਰ ਸਰ ਦੇ ਵੀ ਬੱਚੇ ਆਏ ਤੇ ਮੈਂ ਤੇ ਉਦੋਂ ਹੀ ਛੱਡੀ ਜਦੋਂ ਤੁਸੀਂ ਨਿਤਰਾ ਗਿਆ ਸੇਵਾ ਮੁਕਤ ਹੋਇਆ ਤੇ ਉਦੋਂ ਜਿੱਦੀ ਓਪਨਿੰਗ ਮਿਲੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਟਾਈਮ ਜਿੰਨਾ ਮਿਲ ਜਾਵੇ ਇੰਟਰੈਕਸ਼ਨ ਕਰ ਲਈ ਉਹਨਾਂ ਹੀ ਵਧੀਆ ਰਹਿੰਦਾ ਹੈ ਲੇਕਿਨ ਲੇਕਿਨ ਮੈਂ ਕਿਤੇ ਜਾਣ ਵਾਲਾ ਨਹੀਂ ਇੱਥੇ ਹੀ ਆ ਠੀਕ ਹੈ ਨਾ ਇਹ ਸਰਕਾਰ ਜਿਵੇਂ ਬਣ ਗਈ ਬੀਜੇਪੀ ਦੀ ਹੁਣ ਤੁਸੀਂ ਉਹਨਾਂ ਮੁੱਦਿਆਂ ਦੇ ਉੱਤੇ ਲਗਾਤਾਰ ਲੋਕਾਂ ਦੇ ਜਿਹੜੇ ਮਸਲੇ ਕਿਉਂਕਿ ਵੀਐਫਐਸ ਦੀ ਤੁਸੀਂ ਗੱਲ ਕੀਤੀ ਸੀਗੀ ਅੰਮ੍ਰਿਤਸਰ ਚ ਖੋਲਣ ਦੀ ਕਿਉਂਕਿ ਕਿਹਾ ਇਹ ਜਾ ਰਿਹਾ ਸੰਧੂ ਸਾਹਿਬ ਜਿਹੜੀ ਐਕਚੁਅਲ ਅੱਜ ਦੀ ਵੀ ਗੱਲ ਹੈਗੀ ਹੈ ਸਾਰੇ ਮੇਰੇ ਸਹਿਯੋਗੀ ਤੇ ਖੜੇ ਨੇ ਉਹ ਵੀ ਇਹ ਗੱਲਾਂ ਸਹਿਮਤ ਹੋਣਗੇ ਪੰਜਾਬ ਦੀ ਅੰਮ੍ਰਿਤਸਰ ਦੀ ਆਬੋ ਹਵਾ ਇਸ ਟਾਈਮ ਇਹ ਕਹਿ ਰਹੀ ਹੈ ਕਿ ਬੀਜੇਪੀ ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ ਤੇ ਜਿਹੜੇ ਤਰਨਜੀਤ ਸਿੰਘ ਸੰਧੂ ਨੇ ਇਹ ਕੇਂਦਰ ਦੇ ਵਿੱਚ ਫੋਰਨ ਮਨਿਸਟਰ ਹੋਣਗੇ ਜੇਕਰ ਤੁਹਾਨੂੰ ਅਜਿਹੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਪੰਜਾਬ ਦੀ ਕੀ ਅੰਮ੍ਰਿਤਸਰ ਦੀ ਪਹਿਲੇ ਪੈਹਲ ਦੇ ਆਧਾਰ ਤੇ ਤੁਸੀਂ ਤਰੱਕੀ ਕਰੋਗੇ ਪੀਐਫਐਸ ਤੇ ਗੁਰੂ ਹੋਗੇ ਜਿੰਨੇ ਤੁਸੀਂ ਵਾਅਦੇ ਕੀਤੇ ਸੀਗੇ ਦੇਖੋ ਪਹਿਲੀ ਗੱਲ ਕੈਬਨਟ ਬਣਾਉਣਾ ਪ੍ਰਾਈਮ ਮਿਨਿਸਟਰ ਦਾ ਪ੍ਰੋਐਕਟਿਵ ਹੈ ਤੇ ਤੁਹਾਨੂੰ ਜਾਰੀ ਖਬਰ ਹੈ ਮੈਨੂੰ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਪਰ ਮੈਂ ਕਹਾਂ ਨਾ ਤੁਹਾਨੂੰ ਜਾਰੀ ਖਬਰ ਬਹੁਤ ਹੈਗਾ ਤੁਹਾਡਾ ਖਿਤਾ ਕਨੈਕਸ਼ਨ ਹੋਵੇ ਪ੍ਰਾਈਮ ਮਿਨਿਸਟਰ ਨਾਲ ਜੀ ਠੀਕ ਹੈ ਨਾ ਇਹ ਤਾਂ ਉਹ ਇੱਕ ਮਿੰਟ ਮੇਰੀ ਮੇਰੀ ਮੈਂ ਤੁਹਾਨੂੰ ਮੈਂ ਤੁਹਾਨੂੰ ਸਾਰੇ ਪਾਸੇ ਚਲੋ ਮੇਰੀ ਗਾਹ ਤੇ ਗੱਲ ਸੁਣ ਲੋ ਯਾਰ ਜੀ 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 ਮੈਂ ਮੰਤਰੀ ਹੋਵਾਂ ਨਾ ਹੋਵਾਂ ਐਮਪੀ ਹੋਵਾਂ ਨਾ ਹੋਵਾਂ ਅੰਬਰ ਸਾਹਿਬ ਨਾਲ ਮੈਂ ਜੁੜਿਆ ਆ ਤੁਸੀਂ ਕੀਆ ਵਾਦੇ ਮੈਂ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਜੀ ਦੇਖੋ ਉਹ ਪਾਰਲੀਮੈਂਟ ਇਲੈਕਸ਼ਨ ਦੀ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਸੀ ਮੈਂ ਕਿਸੇ ਤੇ ਨਹੀਂ ਕਿਹਾ ਜਦੋਂ ਬੰਦਾ ਐਮਪੀ ਹੁੰਦਾ ਉਹਦਾ ਸਟੇਟਸ ਹੋਰ ਹੁੰਦਾ ਆ ਉਹਦੀ ਪੋਜੀਸ਼ਨ ਹੋਰ ਹੁੰਦੀ ਆ ਲੇਕਿਨ ਜਿਹੜਾ ਵੀ ਤੁਸੀਂ ਕਹਿ ਰਹੇ ਹੋ ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਰੀਚ ਟੂ ਬੈਸਟ ਆਫ ਮਾਈ ਅਬਿਲਿਟੀ ਠੀਕ ਹੈ ਨਾ ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ ਕਿ ਜੋ ਵੀ ਅੰਬਰ ਸਥੀ ਬਿਹਤਰੀ ਲਈ ਕਰ ਸਕਦੇ ਆ ਜ਼ਰੂਰ ਕਰਾਂਗਾ ਤੇ ਉਹਦੇ ਤੋਂ ਮੈਂ ਨਹੀਂ ਤੁਹਾਨੂੰ ਗਾਰੰਟੀ ਦੇ ਸਕਦਾ ਭਈ ਗਾਂ ਡਿਸੀਜਨ ਮੇਕਰ ਤਾਂ ਹੋਰ ਹੁੰਦਾ ਹੈ ਨਾ ਤੇ ਬਾਕੀ ਜੋ ਵੀ ਜਿਤਨਾ ਵੀ ਮੈਂ ਸੇਵਾ ਕੀਤੀ ਮੈਂ ਤੇ ਇੱਥੇ ਅੰਮ੍ਰਿਤਸਰ ਜਿਤਨਾ ਮੇਰੇ ਪਰਿਵਾਰ ਨੇ ਸੇਵਾ ਕੀਤੀ ਮੈਂ ਸੇਵਾ ਕਰਦਾ ਆ ਮੈਨੂੰ ਕੋਈ ਭੁਲੇਖਾ ਨਹੀਂ ਹੈਗਾ ਮੈਂ ਮੰਤਰੀ ਹੋਵਾਂ ਨਾ ਹੋਵਾਂ ਐਮਪੀ ਹੋਵਾਂ ਨਾ ਹੋਵਾਂ ਜਿੱਥੇ ਮੈਂ ਅੰਮ੍ਰਿਤਸਰ ਲਈ ਕੁਝ ਕਰ ਸਕਦਾ ਆ ਮੈਂ ਜ਼ਰੂਰ ਕਰਾਂਗਾ ਸੰਦੂ ਸਾਹਿਬ ਐਕਟੀਵਿਟੀਆਂ ਤੁਹਾਡੀਆਂ ਆਪਣੇ ਆਫਿਸ ਤੋਂ ਚੱਲਣੀਆਂ ਇੱਥੋਂ ਕਰੋ ਜਾਂ ਵੀਡੀਓ ਵੀ ਆਫਿਸ ਤੋਂ ਕਿਉਂਕਿ ਹਰਦੀਪੂਰੀ ਸਾਹਿਬ ਨੂੰ ਵੀ 3.5 ਲੱਖ ਦੀ ਵੀ ਵੋਟਾਂ ਪਈਆਂ ਸਨ ਬਾਅਦ ਚੋਂ ਉਹਨਾਂ ਲਈ ਵੀ ਬਾਕੀ ਸਾਹਿਬ ਵੀ ਇੱਕ ਮਿੰਟ ਮੇਰੀ ਗੱਲ ਮੇਰੀ ਗੱਲ ਕਰ ਰਹੇ ਹੋਗੇ ਤੁਸੀਂ ਭਾਗਵਾ ਬੱਸ ਤੁਸੀਂ ਸਵਾਲ ਪੁੱਛਾ ਲੈਂਦੇ ਹੋ ਜੀ ਉਹ ਬੱਚ ਆਈ ਨਹੀਂ ਨਾ ਇੱਥੇ ਗੱਲ ਪਹਿਲਾਂ ਮਾਈਕ ਮਾਈਕ ਕੁਐਸਚਨ ਹੈ ਉਹਨਾਂ ਨੂੰ ਵੀ 3.5 ਲੱਖ ਲੋਕਾਂ ਵੋਟ ਪਾਈ ਤੁਹਾਨੂੰ ਵੀ 2 ਲੱਖ ਪਲੱਸ ਵੋਟ ਪਈ ਜੇ ਤੁਸੀਂ ਕਹਿ ਰਹੇ ਹੋ ਉਹਨਾਂ ਲੋਕਾਂ ਨੂੰ ਜੇ ਸਮੁਦਰੀ ਸਾਹਿਬ ਦੀ ਲੋੜ ਹੈ ਤੇ ਕਿੱਥੇ ਸੰਪਰਕ ਕਰਨਗੇ ਲੋਕਾਂ ਨਾਲ ਸਮੁੰਦਰੀ ਹਾਊਸ ਤੁਹਾਨੂੰ ਪਤਾ ਟੋਲ ਫ੍ਰੀ ਨੰਬਰ ਵੀ ਹੈਗਾ ਜੀ ਉਹ ਐਡਵਰਟਾਈਜ਼ ਹੋਇਆ ਸੋਸ਼ਲ ਮੀਡੀਆ ਦੇ ਵੀ ਆਇਆ ਜਮੀ ਘੰਟੇ ਵੀ ਉਹ ਹੈਗਾ ਮੈਂ ਵੀ ਇੱਥੇ ਹੈਗਾ ਠੀਕ ਹੈ ਨਾ ਲੇਕਿਨ ਇਹ ਮੈਨੂੰ ਦੱਸੋ ਕਿ ਤੁਸੀਂ ਕਦੀ ਨੀ ਅੰਮ੍ਰਿਤਸਰ ਤੋਂ ਬਾਹਰ ਜਾਂਦੇ ਤੁਹਾਡਾ ਵੀ ਹੱਕ ਹੈਗਾ ਕਿ ਕਦੀ ਹੋਲਡ ਆਨ ਹੋਲਡੋ ਆਪਣੇ ਘਰ ਚੋਂ ਵੀ ਕਦੀ 4-5 ਦਿਨ ਤੇ ਬੰਦਾ ਚਲਾ ਜਾਂਦਾ ਨਾ ਜਾ ਸਕਦਾ ਜਾ ਸਕਦਾ ਨਹੀਂ ਸਰ ਤੁਸੀਂ 15 ਦਿਨ ਜਾਓ ਮਹੀਨੇ ਚ ਮੈਂ ਕਹਿੰਦਾ ਉਹ ਮੈਂ ਤੁਹਾਨੂੰ ਹੋਈ ਨਹੀਂ ਸੋ ਮੈਂ ਆਪਣੇ ਘਰ ਤੇ ਰਵਾਨਾ ਲੇਕਿਨ ਮੈਂ 4 ਦਿਨ ਬਾਅਦ ਕਿਤੇ ਘਰ ਗਿਆ ਫਿਰ ਕਰੋ ਚੰਡੀਗੜ੍ਹ ਗਿਆ ਤੁਸੀਂ ਰੌਲਾ ਪਾ ਦਿਓਗੇ ਉਹ ਭੱਜ ਗਿਆ ਭੱਜ ਗਿਆ ਮੈਂ ਨਹੀਂ ਭੱਜਦਾ ਮੈਂ ਆਖਰੀ ਸਵਾਲ ਆਖਰੀ ਸਵਾਲ ਕਰਕੇ ਅਸੀਂ ਪ੍ਰੈਸ ਕਾਨਫਰੰਸ ਸਮਾਪਤ ਕਰਦੇ ਹਾਂ ਆਖਰੀ ਸਵਾਲ ਇਹ ਹੈ ਤੁਸੀਂ ਕਹਿੰਦੇ ਕਿ ਮੇਰਾ ਸਮੁਦਰੀ ਹਾਊਸ ਹੈਗਾ ਮੈਂ ਇੱਥੋਂ ਜਾਣ ਵਾਲਾ ਨਹੀਂ ਨੌਰਥ 'ਚੋਂ ਸਭ ਤੋਂ ਵੱਧ ਬੀਜੇਪੀ ਨੂੰ ਵੋਟ ਪਈ ਹੈ ਤੁਹਾਡਾ ਕਰਨ ਔਰ ਤੇ ਵਿੱਚ ਆ ਮੰਨ ਕੇ ਚੱਲੀਏ ਕਿ ਨੌਰਥ ਤੇ ਕਬਜ਼ਾ ਹੋ ਚੁੱਕਿਆ ਹੁਣ ਕਰਨਜੀਤ ਸਿੰਘ ਸੰਧੂ ਦਾ ਬੀਜੇਪੀ ਵੱਲੋਂ ਦੇਖੋ ਪੋਲਿਟਿਕਸ 'ਚ ਆ ਸਕਦੇ ਸਟੇਟ ਪੋਲਿਟਿਕਸ 'ਚ ਆਉਂਗੇ 2026 ਦੇ ਵਿੱਚ ਕਿਉਂਕਿ ਹੁਣ ਤਾਂ ਸਮਾਂ ਬਹੁਤ ਅੱਛਾ ਆ ਤੁਹਾਡਾ ਸਵਾਲ ਸੀਗਾ ਹਾਂਜੀ ਮੈਂ ਮੈਂ ਪਹਿਲਾਂ ਸਮਝਿਆ ਤੁਸੀਂ ਏਰੀਆ 'ਚ ਹੱਥ ਕਰਦੇ ਹੋ ਦੇਖੋ ਕਿਉਂਕਿ ਹੁੰਦਾ ਸਮਾਂ ਬਹੁਤ ਜ਼ਿਆਦਾ 2.5 ਸਾਲ ਪਾਈ ਹਲੇ ਤੱਕ ਦੇਖੋ ਭਾਈ ਸਾਹਿਬ ਕਿੱਥੇ ਮੈਨੂੰ ਲੈਣਾ ਆ ਕਿੱਥੇ ਨਹੀਂ ਲੈਣਾ ਉਹ ਇੱਕ ਡਿਫਰੈਂਟ ਗੱਲ ਐ ਉਹ ਜਿਹਨੇ ਤੈਅ ਕਰਨਾ ਆ ਉਹ ਤੈਅ ਕਰੇਗਾ ਮੈਨੂੰ ਤਾਂ ਹਲੇ ਕੋਈ ਇਹੋ ਜਿਹੀ ਐਡਵਾਈਸਰੀ ਨਹੀਂ ਆਈ ਨੰਬਰ 2 ਜਿੱਥੋਂ ਦਾ ਅੰਬਰਸਰ ਆਇਆ ਦੇਖੋ ਅੰਬਰਸਰ ਲਈ ਕਈ ਸਾਧਨ ਨੇ ਪਾਰਟੀ ਦਾ ਵੀ ਸਾਧਨ ਐ ਦੂਜੇ ਵੀ ਆ ਤੁਹਾਨੂੰ ਪਤਾ ਵਿਕਸ਼ਿਤ ਅੰਮ੍ਰਿਤਸਰ ਇਨੀਸ਼ੀਏਟਿਵ ਐ ਵਿਕਸ਼ਿਤ ਅੰਮ੍ਰਿਤਸਰ.org ਜਾ ਕੇ ਦੇਖੋ ਉਹ ਇਨੀਸ਼ੀਏਟਿਵ ਚੱਲੇਗਾ ਤੇ ਉਥੇ ਜੋ ਵੀ ਮੈਂ ਹੈਲਪ ਕਰ ਸਕਦਾ ਆ ਉਹ ਤਿੰਨ ਏਰੀਆਸ ਬਹੁਤ ਕਲੀਅਰ ਨੇ ਉਹਨਾਂ ਨੇ ਕਿਹਾ ਸਟਾਰਟਅਪ ਆਪਣਾ ਡਰਗ ਫਰੀ ਤੇ ਕਲੀਨ ਅੰਗਰੇਸਰ ਤੇ ਤੁਸੀਂ ਅਗਰ ਥੋੜਾ ਜਿਹਾ ਵੈਬਸਾਈਟ ਦੇਖੋਗੇ ਤੁਸੀਂ ਦੇਖੋਗੇ ਕਿ ਡਰਗਸ ਉਹਨਾਂ ਨੇ ਇਨੀਸ਼ੀਏਟਿਵ ਵੀ ਲਾੜਾ ਸ਼ੁਰੂ ਕਰ ਦਿੱਤਾ ਹੈ ਉਹਨਾਂ ਨੇ ਕਮੇਟੀ ਬਣਾਈ ਆ ਤੇ ਜੋ ਵੀ ਉਹਦੇ ਚ ਵੀ ਮੈਨੂੰ ਉਹ ਕਹਿਣਗੇ ਔਰ ਜ਼ਰੂਰ ਕਹਿਣਗੇ ਕਿਉਂਕਿ ਉਹ ਮੇਰੇ ਨਾਲ ਬੜੇ ਸਾਲਾਂ ਦੇ ਐਸੋਸੀਏਟਿਡ ਨੇ ਉਹਨਾਂ ਨੂੰ ਸ਼ੌਕ ਹੈ ਜਦੋਂ ਸ਼ੌਕ ਹੈ ਕੋਈ ਪ੍ਰੋਫਿਟ ਮੋਟਿਵ ਨਹੀਂ ਹੈ ਉਹਨਾਂ ਦਾ ਤੇ ਮੈਂ ਵੀ ਉਹਨਾਂ ਨੂੰ ਇਨਕਰੇਜ ਕਰਾਂਗਾ ਜਿਸ ਤਰ੍ਹਾਂ ਵੀ ਅੰਬਰਸਾਦਾ ਆਪਾਂ ਭਲਾ ਕਰ ਸਕਦੇ ਆਂ ਔਰ ਕੋਈ ਹੋਰ ਵੀ ਅਗਰ ਮੇਰੀ ਵਾਕਫੀਅਤ ਹੈਗੀ ਆ ਕਨੈਕਸ਼ਨ ਹੈਗੇ ਆ ਕੋਈ ਫਾਊਂਡੇਸ਼ਨ ਹੈ ਜਿਸ ਤਰ੍ਹਾਂ ਕਈ ਸਕੂਲਾਂ ਚ ਟੀਚਰਾਂ ਨੂੰ ਹੈਲਪ ਕਰ ਸਕਦੇ ਨੇ ਠੀਕ ਹੈ ਨਾ ਤੇ ਆਪਾਂ ਐਗਰੋ ਦੀ ਗੱਲ ਕਰਦੇ ਆਂ ਕਿ ਐਗਰੋ ਇੰਡਸਟਰੀ ਹੋਣਾ ਚਾਹੀਦੀ ਤੇ ਤੁਹਾਡੇ ਮਾਧਿਅਮ ਥਰੂ ਮੈਂ ਰੈਗੂਲਰਲੀ ਪ੍ਰੈਸ਼ਰ ਪਾਉਂਦਾ ਰ੍ਹਾਂਗਾ ਔਰ ਜੋ ਕਰਨਾ ਜਿੱਥੇ ਮੈਂ ਇੱਕ ਪੁੱਲ ਦੀ ਤਰ੍ਹਾਂ ਕੰਮ ਕਰ ਸਕਦਾ ਉਹ ਵੀ ਕਰਾਂਗਾ ਲੇਕਿਨ ਬੈਸਿਰ ਤਾਂ ਤੁਹਾਨੂੰ ਕਹਾਂ ਕਿ ਮੈਂ ਐਮਪੀ ਦੇ ਸ਼ੂਜ਼ ਤੇ ਨਹੀਂ ਸਟੈਪ ਕਰ ਰਿਹਾ ਲੇਕਿਨ ਅੰਬਰ ਸਾਹਿਬ ਚ ਚੰਗਾ ਕਰਨ ਲਈ ਔਰ ਅੰਬਰ ਸਰ ਦੀਆਂ ਪ੍ਰੋਬਲਮ ਤੁਹਾਨੂੰ ਸਾਰਿਆਂ ਨੂੰ ਪਤਾ ਨੇ ਅੰਮ੍ਰਿਤਸਰ ਦੇ ਭਲੇ ਲਈ ਤੁਹਾਡੇ ਮੇਰੇ ਅੰਮ੍ਰਿਤਸਰੀਆਂ ਦੇ ਸਾਡੇ ਸਾਰਿਆਂ ਦੇ ਦਿਲ ਜੁੜੇ ਨੇ ਕਿਸਾਨਾਂ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ ਤੁਸੀਂ ਕਿ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹਾਰ ਪਿੱਛੇ ਇਹਨਾਂ ਨੂੰ ਸਮਝਦੇ ਹੋ ਕੋਈ ਘਰ ਦੇ ਬਾਹਰ ਤਰਨਾ ਲੱਗਿਆ ਹੋਰ ਜਗ੍ਹਾ ਤੇ ਵੀ ਜੀ ਨਾ ਸੁਣਿਆ ਭੰਡੇ ਸਾਹ ਆਏ ਹੋਏ ਜੀ ਉਹ ਕੁਝ ਮਨਾ ਰਹੇ ਨੇ ਕਹਿੰਦੇ ਆ ਚਲੋ ਬੜੀ ਅੱਛੀ ਗੱਲ ਤੁਸੀਂ ਮੈਨੂੰ ਦੱਸ ਦਿਓ ਮੈਂ ਵੀ ਲੱਡੂ ਭੇਜ ਦਵਾਂਗਾ ਕਿਉਂਕਿ ਅੱਜ ਕੱਲ੍ਹ ਤੋਂ ਸਿਰਫ ਲੱਡੂ ਖਾਂਦੇ ਨੇ ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ ਜੀ ਫਿਰ ਉਹ ਦੇਖੋ ਇਤਰਾ ਆ ਲੱਗਦਾ ਕਿ ਕਿਸਾਨਾਂ ਦਾ ਥੋੜਾ ਪ੍ਰਭਾਵ ਸੀਗਾ ਕੋਈ ਇਹ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਾਈਟ ਹੈ ਆ ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਆ ਮੈਂ ਹਲੇ ਵੀ ਬਾਹਰ ਫੇਰ ਉਹ ਕਿਸਾਨਾਂ ਨੂੰ ਇਹ ਕਹਿੰਨਾ ਆ ਦੇਖੋ ਪਹਿਲੀ ਗੱਲ ਆ ਉਹ ਕਿਸਾਨਾਂ ਨੂੰ ਡਿਫਰੈਂਟ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ ਉਹ ਜਥੇਬੰਦੀ ਆ ਠੀਕ ਹੈ ਨਾ ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫੇਰ ਮੈਂ ਤੁਹਾਡੇ ਮਾਤੇ ਉਹਨਾਂ ਥਾੜੀ ਮੈਂ ਤਿੰਨ ਵੜੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹੱਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਆ ਉਹਦੀ ਵੈਲਿਊ ਐਟੀਸ਼ਨ ਕਰਨੀ ਪੈਣੀ ਆ ਅਗਰ ਉਹਨਾਂ ਨੇ ਆਪਣੀਆਂ ਹੰਦਰੀਆਂ ਵਧਾਣੀਆਂ ਦੂਸਰੀ ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਹੈ ਤਾਂ ਸਾਡੇ 15 20 ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਉਹ ਕੰਪਨੀ ਆ ਰਹੀ ਹੈ ਜਿਹੋ ਜਿਹੜੀ ਤੁਸੀਂ ਕਹੀ ਸੀਗੀ ਇਨਵੈਸਟ ਕਰਨ ਵਾਸਤੇ ਨੋ ਨੋ ਪੁੱਛੋ ਨਾ ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਭੜਾਈ ਜਲਾਉਂਦੇ ਨੇ ਉਦੋਂ ਘੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸ ਦਿਆ ਕਰਨ ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ ਫਿਰ ਦੂਜੇ ਕੰਮ ਨੂੰ ਠਾਈਂ ਸਤ ਸ੍ਰੀ ਅਕਾਲ ਦੇਖੋ ਇੱਕ ਵਧੀਆ ਜੀ ਭਾਜਪਾ ਦਾ ਪੰਜਾਬ ਦੇ ਵਿੱਚ ਹੈ ਸੀਟ ਨਹੀਂ ਮਿਲੀ ਪਰ ਵੋਟ ਬੈਂਕ ਬਹੁਤ ਵਧੀਆ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਵੋਟ ਦੇ ਬਹੁਤ ਵਧੀਆ ਹੈ ਤੁਹਾਨੂੰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਤਾਂ ਉਤੋਂ ਵੀ ਵਧੀਆ ਸੋ ਇਸ ਕਰਕੇ ਦੇਖੋ 2 ਮਹੀਨਿਆਂ ਚ ਅਸੀਂ ਕਾਫੀ ਅੱਛਾ ਅਚੀਵ ਕੀਤਾ ਲੇਕਿਨ ਮੈਂ ਇੱਥੇ ਕਲੀਅਰ ਹੈ ਕਿ ਮੇਰਾ ਫੋਕਸ ਅੰਮ੍ਰਿਤਸਰ 'ਚ ਹੈ ਤੇ ਮੈਂ ਉਹਦੇ 'ਚ ਫੋਕਸ ਕਰਨਾ ਜੋ ਮੈਨੂੰ ਹੋਰ ਰਿਸਪੌਂਸਿਬਿਲਟੀ ਦਿੱਤੀ ਜਾਏਗੀ ਇਹਨਾਂ ਨੇ ਪੁੱਛਿਆ ਸੀ ਅਗਰ ਉਹਦੇ ਚ ਮੈਂ ਅੰਬਰਖਰ ਦਾ ਭਲਾ ਕੀਤਾ ਡੈਫੀਨੇਟਲੀ ਬਦਲ ਗਿਆ ਸਰ ਗੁਰਜੀਤ ਸਿੰਘ ਉਹਨੇ ਕਹਿ ਰਿਹਾ ਸੀ ਵਿਰੋਧੀ ਤਰ੍ਹਾਂ ਸਾਂ ਮਿਲ ਕੇ ਕੰਮ ਕਰਾਂਗੇ ਸਰ ਅੱਜ ਪਰਿਆਵਰਣ ਦਿਵਸ ਹੈ ਜੀ ਪਲੀਜ਼ ਅੱਜ ਪਰਿਆਵਰਣ ਦਿਵਸ ਹੈ ਐਨਵਾਇਰਨਮੈਂਟ ਡੇ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਜੀ ਟੇਬਲ ਹੈ ਵਾਟਰ ਟੇਬਲ ਹੈ ਉਹਦੀ ਲਗਾਤਾਰ ਡਿਫੀਨੇਸ਼ਨ ਹੋ ਰਹੀ ਹੈ ਅ ਗੋਟਰਾਂ ਲੱਗ ਰਹੀਆਂ ਨੇ ਬਹੁਤ ਕੁਝ ਹੋ ਰਿਹਾ ਜੀ ਨੋਟ ਉਹਨੂੰ ਸਰ ਰੋਕਣ ਵਾਸਤੇ ਕਿਉਂਕਿ ਇਹ ਪਿੱਛੇ ਪਰਿਆਵਰਣ ਦੇ ਪ੍ਰੇਮੀ ਨੇ ਉਹਨਾਂ ਨੇ ਇੱਕ ਗ੍ਰੀਨ ਮੈਨੀਫੈਸਟੋ ਜਾਰੀ ਕੀਤਾ ਸੀਗਾ ਉਹ ਕਿਸੇ ਵੀ ਐਮਪੀ ਦਾ ਮੁੱਦਾ ਨਹੀਂ ਰਿਹਾ ਜਲਦੀ ਪੰਜਾਬ ਦੇ ਆਉਣਾ ਨੇ ਜਿਨ੍ਹਾਂ ਦੇ ਵਿੱਚ ਕੋਈ ਬਹੁਤ ਵੱਡਾ ਮੁੱਦਾ ਹੋਏਗਾ ਫਸਟ ਵਨ ਸਰ ਪਲੀਜ਼ ਸੈਕੰਡ ਵਨ ਹੈ ਪਿੰਡਾਂ ਦੇ ਪਿੰਡਾਂ ਦੇ ਜਿਹੜੇ ਸਰ ਕੋਰ ਇਸ਼ੂਸ ਨੇ ਲੋਕਾਂ ਨੇ ਜਿਹੜੇ ਬੇਸਿਕ ਜਿਹੜੇ ਕੋਰ ਇਸ਼ੂਸ ਨੇ ਉਹ ਨਹੀਂ ਜਿਹੜੇ ਨੇ ਹਾਲ ਹੋ ਰਹੇ ਲੇਕਿਨ ਜਿਹੜੀ ਤੁਸੀਂ ਗੱਲਾਂ ਕਹਿ ਰਹੇ ਉਸ ਤੋਂ ਅਗਲੇ ਇਸ਼ੂ ਨੇ ਲੇਕਿਨ ਉਹਨਾਂ ਦੇ ਪਿੰਡਾਂ ਦੇ ਹੋਰ ਇਸ਼ੂਸ ਐ ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ ਉਹਨਾਂ ਦੇ कूੜੇ ਦਾ ਮਸਲਾ ਹੱਲ ਨਹੀਂ ਹੋ ਰਿਹਾ ਬੜੇ ਨਿਕਾਸੀ ਦੇ ਜਿਨ੍ਹਾਂ ਦੇ ਵਿੱਚ ਕੇ ਅੱਗੇ ਜਾ ਕੇ ਉਹਦੇ ਹੜ੍ਹ ਆ ਜਾਂਦੇ ਨੇ ਬੜੀ ਪ੍ਰੋਬਲਮ ਸਨੈ ਹੋ ਜਾਂਦਾ ਉਹ ਹੋਰ ਇਸ਼ੂਸ ਨੂੰ ਤੇ ਪਰਿਆਵਰਣ ਨੂੰ ਲੈ ਕੇ ਸਿਰ ਦੋਵਾਂ ਨੂੰ ਪਲੀਜ਼ ਤੁਹਾਡਾ ਕਾਲ ਸੀ ਸ਼ੋ ਪਹਿਲੀ ਗੱਲ ਆਪਾਂ এনਵਾਇਰਨਮੈਂਟ ਦੀ ਗੱਲ ਕਰੀਏ ਤੁਸੀਂ ਮੇਰਾ ਵਿਜਨ ਡਾਕੂਮੈਂਟ ਦੇਖਿਓ ਬੜਾ ਕਲੀਅਰਲੀ ਉਹਦੇ ਵਿੱਚ এনਵਾਇਰਨਮੈਂਟ ਬਾਰੇ ਲਿਖਿਆ ਤੇ ਜਿਹੜਾ ਮੈਂ ਸਾਡੇ ਦਿੱਥੋਂ ਮੈਂ ਵਰਡ ਨਹੀਂ ਯੂਜ਼ ਕੀਤਾ ਡਾਇਵਰਸਿਫਿਕੇਸ਼ਨ ਲੇਕਿਨ ਮੈਂ बार-बार ਆਪਣੇ ਫਰੂਟ ਤੇ ਵੈਜੀਟੇਬਲ ਦੀ ਗੱਲ ਕਰਦਾ ਤੁਹਾਨੂੰ ਪਤਾ ਆ ਕਿ ਇਹਦੀ ਇਹ ਆਟੋਮੈਟਿਕ ਅਸੀਂ ਡਾਇਵਰਸਿਫਿਕੇਸ਼ਨ ਕਰ ਰਹੇ ਹਾਂ ਇਹ ਵਾਟਰ ਟੇਬਲ ਨੂੰ ਵੀ ਹੈਲਪ ਕਰੇਗਾ ਤੇ ਮੈਂ ਫਿਰ ਇਨਕਰੀਜ ਕਰਾਂਗਾ ਕਿ ਇਹ ਬੜਾ ਸੀਰੀਅਸ ਮਸਲਾ ਆ ਤੇ ਸਾਨੂੰ ਗ੍ਰੀਨ ਗਰੋਥ ਤਾਂ ਬਿਲਕੁਲ ਧਿਆਨ ਦੇਣਾ ਮੈਂ ਔਰ ਇਹ ਸਾਰਿਆਂ ਦੀ ਰਿਸਪੌਂਸਿਬਿਲਟੀ ਆ ਆ ਜਿਹੜੀ ਜਥੇਬੰਦੀਆਂ ਨੇ ਇਹਨਾਂ ਦੀ ਵੀ ਰਿਸਪੌਂਸਿਬਿਲਟੀ ਆ ਕਿ ਜਿਹੜਾ এনवायरमेंटਲ ਫੈਕਟਰ ਹੈ ਜਿਸ ਤਰ੍ਹਾਂ ਕੋਵਿਡ ਤੇ ਰਾਈਜ਼ ਦਾ ਹਿੱਟ ਹੋ ਰਿਹਾ ਉਹਦਾ ਅਸੀਂ ਧਿਆਨ ਰੱਖੀਏ ਬਾਸ ਯਾ ਤੁਸੀਂ ਗੱਲ ਕੀਤੀ ਸੀ ਜਿਹੜੇ ਲੋਕਲ ਇਸ਼ੂ ਭਾਈ ਸਾਹਿਬ ਮੈਂ ਬਾਰ-ਬਾਰ ਸਭ ਤੋਂ ਪਹਿਲਾਂ ਮੈਂ ਲੋਕਲ ਇਸ਼ੂ ਦੀ ਗੱਲ ਕਰਵਾ ਰਿਹਾ ਮੈਂ ਕਾਨੂੰਨੀ ਵਿਵਸਥਾ ਦੀ ਗੱਲ ਕੀਤੀ ਮੈਂ ਇਥੇ ਡਰੱਗਸ ਨਸ਼ਿਆਂ ਦੀ ਗੱਲ ਕੀਤੀ ਮੈਂ ਇੱਥੇ ਸੀਵਰੇਜ ਪਾਣੀ ਦੀ ਗੱਲ ਕੀਤੀ ਇਹ ਮੁੱਦੇ ਕਾਮਨ ਨੇ ਪਿੰਡਾਂ 'ਚ ਵੀ ਸ਼ਹਿਰਾਂ 'ਚ ਵੀ ਤੇ ਮੈਂ ਇਹਨਾਂ ਨੂੰ ਬਾਰ-ਬਾਰ ਨੈਸ਼ਨਲ ਚੈਨਲ ਤੇ ਵੀ ਜਦੋਂ ਮੈਂ ਗਿਆ ਇਹ ਗੱਲ ਕੀਤੀ ਹੈ ਦੇਖੋ ਦੂਸਰੀ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਹੈ ਸਕਾਈ ਟ੍ਰੇਨ ਦਾ ਵੀ এনवायरमेंटਲ ਕਤਿਆਕਤ ਲੇਕਿਨ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਕੰਮ ਸੀਗਾ 10 ਸਾਲ ਪਹਿਲਾਂ ਹੋ ਜਾਂਦੀਆਂ ਨਹੀਂ ਉਹ ਮੈਂ ਹੋਪ ਕਰਾਂਗਾ ਕਿ ਪਿਛਲੇ 10 ਸਾਲਾਂ ਤੋਂ ਜੋ ਵੀ ਕੀਤਾ ਹੋਇਆ ਸਾਹਿਬ ਨੇ ਅਗਲੇ 5 ਸਾਲਾਂ 'ਚ ਆਈຊੂ ਬੜੇ ਇੰਪੋਰਟੈਂਟ ਨੇ 5 ਸਾਲ ਹੋ ਜਲਾ ਸਾਹਿਬ ਨੂੰ ਹੋਰ ਮਿਲ ਗਏ ਨੇ ਤੁਹਾਨੂੰ ਲੱਗਦਾ ਵੀ ਹੁਣ ਉਹ ਨਾਲੇ ਦਾ ਮਸਲਾ ਹੱਲ ਹੋ ਜਾਏਗਾ ਸਭ ਤੋਂ ਪਹਿਲਾਂ ਤੁਸੀਂ ਨਾਲੇ ਦਾ ਮੁੱਦਾ ਚੁੱਕਿਆ ਸੀਗਾ ਕਿ ਉਹ ਨਾਲਾ ਹਲੇ ਤੱਕ ਜਿਹੜਾ ਬੰਦ ਨਹੀਂ ਕਰਾ ਸਕੇ 5 ਸਾਲ ਹੋ ਗਏ ਕੋਈ ਅਪੀਲ ਕਰਨਾ ਚਾਹੁੰਦੇ ਹੋ ਔਜਲਾ ਸਾਹਿਬ ਨੂੰ ਕਿ ਉਹ ਨਾਲਾ ਘਟੋ ਘਟ ਬੰਦ ਕਰਾ ਦੇਣ 5 ਸਾਲ ਹੋਰ ਮਿਲ ਗਏ ਨੇ ਉਹਨਾਂ ਨੂੰ ਇਸ ਤਰ੍ਹਾਂ ਆ ਕਿ ਮੈਂ ਔਜਲਾ ਸਾਹਿਬ ਨੂੰ ਆਪਰਚੁਨਿਟੀ ਰਵਾਂਗਾ ਆਪਣੀ ਪ੍ਰੈਸ ਕਾਨਫਰੈਂਸ ਦੇ ਬਾਰੇ ਬੋਲਣ ਮੈਂ ਉਹਨਾਂ ਤੇ ਕਿਉਂ ਪ੍ਰੈਸ਼ਰ ਪਾਵਾਂ ਉਹਨਾਂ ਦੇ ਆਪਣੇ ਆਪ 'ਚ ਪ੍ਰੈਸ਼ਰ ਹੋਣਾ ਚਾਹੀਦਾ ਆਹ ਤੇ ਏਰੀਆ ਜਿਹੜੇ ਨੇ ਇਹ ਤੇ ਕਾਮਨ ਮ ਅਗਰ ਉਹਨਾਂ ਨੂੰ ਐਕਾ ਮੰਡੇਟ ਮਿਲ ਗਿਆ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਆ ਸਾਰੀਆਂ ਚੀਜ਼ਾਂ ਕਰਨ ਤੇ ਆਪਾਂ ਜਰੂਰ ਇਹ ਚੁੱਕਦੇ ਰਵਾਂਗੇ ਔਰ ਜਿੱਥੇ ਵੀ ਹੈਲਪ ਕਰ ਸਕਦੇ ਆ ਜਰੂਰ ਕਰਾਂਗੇ ਥੈਂਕ ਯੂ